ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਦੋ ਹਜ਼ਾਰ ਚੌਵੀ ਪੱਚੀ ਦੇ ਇਲੈਕਸ਼ਨ ਜੋ ਨੇ ਹੋਣ ਜਾ ਰਹੇ ਨੇ, ਅਗਰ ਗੱਲ ਕਰੀਏ ਤਾਂ ਅ, ਪਿਛਲੀ ਵਾਰ ਸ਼੍ਰੀ ਪ੍ਰਦੀਪ ਕੁਮਾਰ ਜੀ ਸੈਣੀ ਜੋ ਸੀਗੇ ਅ, ਪ੍ਰਧਾਨ ਰਹੇ ਨੇ ਔਰ ਇਸ ਵਾਰ ਜੋ ਹੈ ਅ, ਸ਼੍ਰੀ ਵਿਪਨ ਕੁਮਾਰ ਢੰਡ, ਐਡਵੋਕੇਟ ਵਿਪਨ ਕੁਮਾਰ ਢੰਡ ਅਤੇ ਸਰਦਾਰ ਗੁਰਪ੍ਰੀਤ ਸਿੰਘ ਪਨੇਸਰ ਦੇ ਵਿੱਚ ਜੋ ਹੈ ਕੜਾ ਮੁਕਾਬਲਾ ਵੇਖਣ ਨੂੰ ਮਿਲ ਰਿਹਾ ਹੈ। ਅ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਪਨੇਸਰ ਸਾਹਿਬ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਸਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਵਿਊਅਰਸ ਨੂੰ, ਮੇਰੇ ਵਕੀਲ ਭਰਾਵਾਂ ਨੂੰ, ਯੰਗ ਲਾਇਰਸ ਨੂੰ ਇੱਕ ਸੁਨੇਹਾ ਦੇਣਾ ਚਾਹੂੰਗਾ ਕਿ ਮੈਂ ਗੁਰਪ੍ਰੀਤ ਸਿੰਘ ਪਨੇਸਰ ਅੰਮ੍ਰਿਤਸਰ ਬਾਰ ਦੀਆਂ ਜਿਹੜੀਆਂ ਅਠਾਈ ਫਰਵਰੀ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੇ ਵਿੱਚ ਐਜ਼ ਏ ਪ੍ਰੈਜ਼ੀਡੈਂਟ ਕੰਟੈਸਟ ਕਰ ਰਿਹਾ ਵਾਂ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, kindly vote, support me and elect me as a President of Amritsar Bar, ਤਾਂ ਜੋ ਮੈਂ ਜਿਹੜਾ ਮੇਰਾ ਵਿਜ਼ਨ ਹੈਗਾ ਵਾ ਟੁਵਰਡਸ ਅੰਮ੍ਰਿਤਸਰ ਬਾਰ ਦੀ ਡਿਵੈਲਪਮੈਂਟ ਬਾਰੇ, ਉਹ ਮੈਂ ਰੱਖ ਸਕਾਂ ਤੇ ਕੰਪਲੀਟ ਕਰ ਸਕਾਂ।
ਅ, ਜੇਕਰ ਗੱਲ ਕਰੀਏ ਤਾਂ ਅ, ਪਿਛਲੇ ਪ੍ਰਧਾਨਾਂ ਦੀ ਵੀ ਮੈਂ ਸ- ਗ- ਜੋ ਗੱਲਬਾਤ ਹੈ ਉਹ ਦਿਖਾ ਦਿੰਦਾ ਹਾਂ। ਅ, ਉਹਦੇ ਵਿੱਚ ਦੇਖਣ ਨੂੰ ਮਿਲਿਆ ਹੈ ਕਿ ਉਹਨਾਂ ਵੱਲੋਂ ਹਰ ਵਾਰੀ ਏਜੰਡਾ ਜਿਹੜੇ ਨੇ ਰੱਖੇ ਜਾਂਦੇ ਨੇ ਕਿ ਇੱਕ ਤਾਂ ਬਾਰ ਦੇ ਵਿੱਚ ਸਭ ਤੋਂ ਵੱਡੀ ਮੁਸ਼ਕਲ ਆਉਂਦੀ ਹੈ ਜੀ ਪਾਰਕਿੰਗ ਦੀ। ਪਾਰਕਿੰਗ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਪਾਰਕਿੰਗ ਜੀ ਬਹੁਤ ਬਰਨਿੰਗ ਇਸ਼ੂ ਹੈਗਾ ਵਾ। ਜਿਹੜੇ ਸਾਡੇ ਲਾਇਰ ਦੀ ਸਟਰੈਂਥ ਬਹੁਤ ਵੱਧ ਗਈ ਆ, ਏਰੀਆ ਸੇਮ ਹੀ ਰਿਹਾ ਵਾ, ਏਰੀਆ ਨਹੀਂ ਵਧਿਆ ਬਾਰ ਦਾ, ਏਰੀਆ ਉਹੀ ਹੈਗਾ ਵਾ। ਨਵੇਂ ਲਾਇਰਸ ਦੀ ਸਟਰੈਂਥ ਵੱਧ ਗਈ ਆ, ਲਿਟੀਗੈਂਟਸ ਆਉਂਦੇ ਆ, ਉਹ ਵੀ ਵਹੀਕਲਸ ਦੇ ਉੱਤੇ ਆਉਂਦੇ, ਉਹਨਾਂ ਦੀ ਵੀ ਹੈਗੀ ਆ। ਮੇਨ ਇਸ਼ੂ ਜਿਹੜਾ ਮੇਰਾ ਮੇਰੇ ਧਿਆਨ 'ਚ ਪਾਰਕਿੰਗ ਦਾ ਹੈਗਾ ਵਾ। The moment I I I am elected as president of Amritsar Bar, ਮੈਂ ਸਭ ਤੋਂ ਪਹਿਲਾਂ ਇਹੀ ਇਸ਼ੂ ਨੂੰ ਐਡਰੈਸ ਕਰਨਾ ਚਾਹਾਂਗਾ।
ਸੈਕੰਡਲੀ ਜਿਹੜੀ ਗੱਲ ਕਰੀਏ ਤਾਂ ਅ, ਦੇਖਣ ਨੂੰ ਆਇਆ ਜੀ ਅ, ਬਾਰ ਦੇ ਵਿੱਚ ਅ, ਜਿਸ ਤਰ੍ਹਾਂ ਤੁਸੀਂ ਪਾਰਕਿੰਗ ਦਾ ਤਾਂ ਮੁੱਦਾ ਹੈ ਹੀ ਹੈ, ਚੈਂਬਰਸ ਦਾ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ, ਜਦੋਂ ਨਵੀਂ ਜੁਆਇਨਿੰਗ, ਜਦੋਂ ਅ, ਜਿਹੜੇ ਨਵੇਂ ਵਕੀਲ ਬਣ ਕੇ ਆਉਂਦੇ ਨੇ, ਲੜਕੇ ਲੜਕੀਆਂ ਜਿਹੜੇ ਬੱਚੇ ਪੜ੍ਹ ਕੇ ਆਉਂਦੇ ਨੇ, ਉਹਨਾਂ ਨੂੰ ਜਿਹੜੀ ਹੈ ਅ, ਸਭ ਤੋਂ ਵੱਡੀ ਗੱਲ ਆਉਂਦੀ ਹੈ ਜੀ ਅ, ਆਪਣਾ ਜਿਹੜਾ ਪ੍ਰੈਕਟਿਸ ਦੀ ਗੱਲ ਕਰਦੇ ਆ ਜੀ, ਪ੍ਰੈਕਟਿਸ ਦਾ ਬਾਰੇ ਉਹਦੇ ਬਾਰੇ ਕਿਸ ਤਰ੍ਹਾਂ ਮਤਲਬ ਬੱਚਿਆਂ ਨੂੰ ਜਿਹੜਾ?
ਦੇਖੋ, ਚੈਂਬਰਸ ਦਾ ਐਵਰੀ ਲਾਇਰ ਵਾਸਤੇ ਨਾ ਜਿਹੜਾ ਚੈਂਬਰ ਬਹੁਤ ਜ਼ਰੂਰੀ ਹੈਗਾ ਵਾ, ਕਿਉਂਕਿ ਉਹਨੇ ਪ੍ਰੈਕਟਿਸ ਸਟਾਰਟ ਕਰਨੀ, ਉਹਨੂੰ ਕਲਾਇੰਟਸ ਨੇ ਮਿਲਣ ਆਉਣਾ ਵਾ, ਉਹਨੂੰ ਇੱਕ ਸੈਪਰੇਟ ਸਪੇਸ ਚਾਹੀਦੀ ਹੈ ਜਿੱਥੇ ਉਹ ਬਹਿ ਕੇ ਆਪਣੇ ਕਲਾਇੰਟ ਨੂੰ ਸਲਾਹ ਦੇ ਸਕੇ, ਉਹਨਾਂ ਨਾਲ ਗੱਲਬਾਤ ਕਰ ਸਕੇ। ਉਹਦੇ ਵਾਸਤੇ when I was I will be elected as the President of the Amritsar Bar, ਮੈਂ ਸਭ ਤੋਂ ਪਹਿਲਾਂ ਬਿਲਡਿੰਗ ਕਮੇਟੀ ਦੀਆਂ ਕਿੰਨੀਆਂ ਕੁ ਮੀਟਿੰਗਾਂ ਹੋਈਆਂ, ਉਹਨਾਂ ਦਾ ਕੀ ਮਿੰਟਸ ਚੱਲਦੇ ਪਏ ਨੇ, ਕੀ ਉਹਨਾਂ ਦੀ ਪ੍ਰੋਗਰੈਸ ਹੈਗੀ ਹੈ, ਉਹਨੂੰ ਚੈੱਕ ਕਰਾਂਗੇ ਸਾਰੇ ਆਪਣੇ ਬਾਰ ਦੇ ਮੈਂਬਰਾਂ ਨੂੰ ਨਾਲ ਲੈ ਕੇ। ਇਹ ਮੈਂ ਜਿਹੜਾ ਚੈਂਬਰਾਂ ਦਾ ਮੁੱਦਾ, ਇਹਨੂੰ ਵੀ ਜਲਦ ਤੋਂ ਜਲਦ ਸੋਲਵ ਕਰਨ ਦੀ ਕੋਸ਼ਿਸ਼ ਕਰੂੰਗਾ।
ਇੱਕ ਹੋਰ ਇੱਕ ਹੋਰ ਪ੍ਰੋਬਲਮ ਪਿੱਛੇ ਜਿਹੇ ਆਈ ਸੀਗੀ ਜੀ, ਕਹਿੰਦੇ ਜੀ ਇੱਥੇ ਪਾਣੀ ਦੀ ਬੜੀ ਪ੍ਰੋਬਲਮ ਹੈ, ਅ, ਜਦੋਂ ਬਾਰਿਸ਼ ਆਉਂਦੀ ਹੈ ਤਾਂ ਪਾਣੀ ਖੜਾ ਹੋ ਜਾਂਦਾ ਹੈ। ਅ, ਅਗਰ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਅ, ਤੇ ਮੈਂ ਦੇਖਿਆ ਵੀ ਹੈ, ਜਦੋਂ ਬਾਰਿਸ਼ ਆਉਂਦੀ ਹੈ ਤਾਂ ਪਾਣੀ ਕਾਫੀ ਖੜਾ ਜਾਂਦਾ, ਲਿਟੀਗੈਂਟਸ ਹੋਣਾ ਜਿਹੜਾ ਉਹ ਮੁਸ਼ਕਲ ਹੋ ਜਾਂਦਾ, ਤੇ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਇਹ ਵੀ ਬਹੁਤ ਮੇਨ ਇਸ਼ੂ ਹੈਗਾ ਜੀ। ਜਦੋਂ ਅਸੀਂ ਆਪਣੇ ਕੋਰਟ ਤੋਂ, ਆਪਣੇ ਚੈਂਬਰਸ ਤੋਂ ਕੋਰਟ ਵੱਲ ਜਾਣਾ ਹੁੰਦਾ ਹੈ, ਜੇ ਬਾਰਿਸ਼ ਦਾ ਮੌਸਮ ਹੁੰਦਾ, ਉਹਦੇ ਵਿੱਚ ਸਾਨੂੰ ਵੀ ਪ੍ਰੋਬਲਮ ਆਉਂਦੀ ਹੈ, ਲਿਟੀਗੈਂਟਸ ਨੂੰ ਵੀ ਆਉਂਦੀ ਹੈ, ਲਾਇਰਸ ਨੂੰ ਵੀ ਪ੍ਰੋਬਲਮ ਆਉਂਦੀ ਹੈ। ਉਹਦੇ ਵਾਸਤੇ ਅਸੀਂ ਕਾਰਪੋਰੇਸ਼ਨ ਨਾਲ, ਇੰਪਰੂਵਮੈਂਟ ਟਰਸਟ ਨਾਲ ਮੀਟਿੰਗ ਕਰਾਂਗੇ, ਉਹਨਾਂ ਨੂੰ ਉਹਨਾਂ ਨੂੰ ਨਾਲ ਲੈ ਕੇ, ਜਿਹੜੇ ਨਵੇਂ ਸਾਡੇ ਮੇਅਰ ਬਣੇ ਨੇ, ਉਹਨਾਂ ਦਾ ਸਹਿਯੋਗ ਲੈ ਕੇ ਅਸੀਂ ਇਹ ਵੀ ਮੈਟਰ ਜਿਹੜਾ ਵਾ ਜਲਦ ਤੋਂ ਜਲਦ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ।
ਸੋ ਇਹ ਸਨ ਸਰਦਾਰ ਗੁਰਪ੍ਰੀਤ ਸਿੰਘ ਪਨੇਸਰ, ਜਿਨ੍ਹਾਂ ਦਾ ਕਹਿਣਾ ਹੈ ਕਿ ਬਾਰ ਦੇ ਵਿੱਚ ਜਿੰਨੇ ਵੀ ਕੰਮ ਨੇ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਹੈ ਪੂਰਾ ਕੀਤਾ ਜਾਏਗਾ। ਅਗਰ ਉਹ ਇਲੈਕਟ ਹੋ ਕੇ ਪ੍ਰੈਜ਼ੀਡੈਂਟ ਬਣਦੇ ਨੇ ਤਾਂ ਬਾਰ ਦੇ ਜਿੰਨੇ ਵੀ ਕੰਮ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਇਆ ਜਾਏਗਾ। ਅੰਮ੍ਰਿਤਸਰ ਤੋਂ ਮੈਂ ਰਾਜੀਵ ਸ਼ਰਮਾ, AMRITSAR NEWS HEADLINE।